ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰੀ ਉਮਰ ਦੇ ਵਿੱਚ 67 ਸਾਲ ਦੀ ਉਮਰ ਦੇ ਵਿੱਚ 500 ਕਿਲੋਮੀਟਰ ਸਾਈਕਲ ਚਲਾਣਾ ਗੁਰਤੇਗ ਬਹਾਦਰ ਪਾਸ਼ਾ ਦੀ ਸ਼ਹਾਦਤ ਇੱਕ ਐਸੀ ਮੈਂ ਸਮਝਦਾ ਵਾਂ ਕਿ ਇਤਿਹਾਸਿਕ ਜਿਹੜੀ ਲੋਕ ਭੁੱਲ ਚੁੱਕੇ ਨੇ ਉਹਨਾਂ ਨੂੰ ਵਾਪਸ ਯਾਦ ਕਰਾਣਾ ਸਿੱਖਾਂ ਨੂੰ ਤੇ ਯਾਦ ਕਰਾਣਾ ਹੀ ਕਰਾਣਾ ਮੈਂ ਸਮਝਦਾ ਕਿ ਹਿੰਦੁਸਤਾਨ ਦੇ ਹਰੇਕ ਹਿੰਦੁਸਤਾਨੀ ਨੂੰ ਭਾਵੇਂ ਹਿੰਦੂ ਹੈ ਮੁਸਲਮਾਨ ਹੈ ਬੋਧੀ ਹੈ ਜੈਨੀ ਹੈ ਉੱਥੇ ਤੱਕ ਮੈਸੇਜ ਭੇਜਣਾ ਮੈਂ 1990 ਵਿੱਚ ਇੱਕ ਯਾਤਰਾ ਕੱਢੀ ਸੀ ਰੰਗਰੇਟਾ ਮਾਝ ਦਿੱਲੀ ਤੋਂ ਅਨੰਦਪੁਰ ਸਾਹਿਬ ਪੈਦਲ ਗਿਆ ਸੀ ਤੋਂ ਪਾਈ ਜੈਤਾ ਸੀਸ ਲੈ ਕੇ ਤਰਾਵੜੀ ਔਰ ਬਨੂਰ ਹੁੰਦੇ ਹੋਏ ਗਏ ਸੀਗੇ ਮੇਰੇ ਮਨ ਸੀਗਾ ਕਿ ਇਹ ਮੈਂ ਯਾਤਰਾ ਜ਼ਰੂਰ ਕੱਢਾਂ ਔਰ ਅੱਜ ਅਸੀਂ ਦੋ ਬੰਦੇ ਆ ਇੱਕ ਰਮਨ ਜੀ ਨੇ ਇੱਕ ਮੈਂ ਵਾ ਦੋਵੇਂ 67 ਸਾਲ ਦੇ ਆ ਅਸੀਂ ਇਹ ਸ਼ੁਰੂ ਕੀਤਾ ਲੇਕਿਨ ਮੈਨੂੰ ਲੱਗਦਾ ਕਿ ਹਜ਼ਾਰਾਂ ਦੇ ਉਮੀਦ ਦੇ ਵਿੱਚ ਹਜ਼ਾਰਾਂ ਦੀ ਸੰਗਤ ਰਸਤੇ ਸਾਡੇ ਕੋਲ ਜੁੜੇਗੀ ਹਰ ਧਰਮ ਦੇ ਲੋਕ ਜੁੜਨਗੇ ਔਰ ਇਹਦਾ ਪਰਪਸ ਹੈ ਪਰਪਸ ਇਹ ਆ ਕਿ ਜਿਹੜਾ ਧਾਰਮਿਕ ਸਫੋਕੇਸ਼ਨ ਜਿਹੜੀ ਅੱਜ ਮਹਿਸੂਸ ਕਰਦੇ ਆ ਉਹ ਭਾਵੇਂ ਲਾਲਚ ਦੇ ਅਧੀਨ ਹੋਵੇ ਪੰਜਾਬ 'ਚ ਕਨਵਰਸ਼ਨ ਹੋ ਰਹੀ ਹੈ ਜਾਂ ਪੰਜਾਬੋਂ ਬਾਹਰ ਜੇ ਕਿਸੇ ਨੂੰ ਜ਼ਬਰਨ ਬਦਲਣ ਦੀ ਗੱਲ ਕੀਤੀ ਜਾਵੇ ਅਸੀਂ ਉਹਦੇ ਖਿਲਾਫ ਆ ਅਸੀਂ ਉਹ ਅਵੇਅਰਨੈਸ ਕ੍ਰੀਏਟ ਕਰ ਰਹੇ ਆ ਅਸੀਂ ਅਵੇਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਜਿਹੜੇ ਸਿੱਖ ਬੱਚੇ ਜਿਹੜੇ ਨੇ ਉਹ ਟੋਪੀ ਔਰ ਬੋਦੀ ਵਾਲੇ ਪਾਸੇ ਤੁਰ ਪਏ ਨੇ ਚੋਟੀ ਵਾਲੇ ਪਾਸੇ ਤੁਰ ਪਏ ਨੇ ਉਹਨਾਂ ਨੂੰ ਪਤਾ ਲੱਗਿਆ ਦਸਤਾਰ ਦੀ ਕੀਮਤ ਕੀ ਹੈ ਇਹ ਦਸਤਾਰ ਜਿਹੜੀ ਹੈ ਗੁਰੂਆਂ ਨੇ ਸਾਨੂੰ ਬਖਸ਼ੀ ਹੈ ਔਰ ਇਸ ਦਸਤਾਰ ਦੇ ਵਿੱਚ ਸ਼ਹਾਦਤਾਂ ਕਿਹਦੀਆਂ ਕਿਹਦੀਆਂ ਨੇ ਬੀਬੀਆਂ ਦੀ ਬੱਚਿਆਂ ਦੀ ਸਹਿਜਜ਼ਾਦਿਆਂ ਦੀ ਗੁਰੂਆਂ ਦੀ ਸਿੱਖਾਂ ਦੀ ਮੈਂ ਸਮਝਦਾ ਕਿ ਉਹ ਸ਼ਹਾਦਤ ਨੂੰ ਯਾਦ ਕਰਾ ਕੇ ਉਹਨਾਂ ਨੂੰ ਦੱਸਣਾ ਕਿ ਇਹ ਦਸਤਾਰ ਨੂੰ ਤਰਾਜਰੀਨਾ ਦਿਓ ਇਹ ਦਸਤਾਰ ਜਿਹੜੀ ਹੈ ਇਹ ਤੁਹਾਡਾ ਨਿਸ਼ਾਨ ਹੈ ਇਹ ਤੁਹਾਡੇ ਗੁਰੂ ਦਾ ਨਿਸ਼ਾਨ ਹੈ ਔਰ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਅਸੀਂ ਡਰੱਗਸ ਦੇ ਵਿੱਚ ਜਿਹੜੀ ਸਾਡੀ ਜਵਾਨੀ ਜਾਂਦੀ ਪਈ ਹੈ ਅਸੀਂ ਉਸ ਨੂੰ ਅਵੇਰਨੈਸ ਕਰੀਏ ਉਸ ਨੂੰ ਕੱਢਣ ਦੀ ਗੱਲ ਕਰੀਏ ਕਿ ਜੇ ਮੈਂ ਇਸ ਉਮਰ ਦੇ ਵਿੱਚ ਸਾਈਕਲ ਚਲਾ ਰਿਹਾ ਤੁਸੀਂ ਆਪਣੀ ਜਵਾਨੀ ਕਿਉਂ ਬਰਬਾਦ ਕਰ ਰਹੇ ਹੋ ਗੁਰੂਆਂ ਨੇ ਮਲ ਅਖਾੜੇ ਖੋਲੇ ਸੀਗੇ ਅਸੀਂ ਵਾਪਸ ਸੇਤ ਵਾਲੀ ਗੱਲ ਵੀ ਕਰਦੇ ਪਏ ਹਾਂ ਅਸੀਂ এনवायरमेंट ਦੀ ਗੱਲ ਵੀ ਕਰਦੇ ਪਏ ਹਾਂ ਅਸੀਂ ਮੈਂ ਸਮਝਦਾ ਜੋ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਹੈ ਉਹਦੀ ਨੀਵ ਰੱਖੀ ਗਈ ਹੈ ਸਰਵ ਧਰਮ ਦੀ ਆਜ਼ਾਦੀ ਦੇ ਉੱਤੇ ਏਕਤਾ ਖੰਡਤਾ ਦੇ ਉੱਤੇ ਅਸੀਂ ਉਸ ਪਾਸੇ ਨੂੰ ਲੈ ਕੇ ਜਾਣੇ ਪਏ ਆ ਅਸੀਂ ਕੋਸ਼ਿਸ਼ ਕਰਦੇ ਪਏ ਆ ਕਿ ਜਿਹੜਾ ਲੋਗ ਸਾਡੇ ਧਰਮ ਬਾਰੇ ਗਲਤ ਚੀਜ਼ਾਂ ਫੈਲਾ ਰਹੇ ਨੇ ਅਸੀਂ ਉਸ ਨੂੰ ਵੀ ਇੱਕ ਕਿਸਮ ਦਾ ਜਵਾਬ ਦੇਾਂਗੇ ਸੋ ਇੱਕ ਬਹੁਤ ਵੱਡੀ ਯਾਤਰਾ ਜਿਹੜੀ ਹੈ ਇਹ ਨਿਕਲਣ ਜਾ ਰਹੀ ਹੈ ਇਹਦੇ ਚ ਹਰ ਕਿਸਮ ਦੇ ਲੋਕ ਜੁੜਨਗੇ ਭਾਵੇਂ ਹਰ ਇੱਕ ਧਰਮ ਤੋਂ ਹੋਣ ਹਰ ਇੱਕ ਪੋਲੀਟੀਕਲ ਪਾਰਟੀ ਤੋਂ ਹੋਣ ਇਹ ਕੋਈ ਸਿਆਸੀ ਪਲੇਟਫਾਰਮ ਤੇ ਨਹੀਂ ਹੋ ਰਹੀ ਕਿਸੇ ਪਾਰਟੀ ਵੱਲੋਂ ਨਹੀਂ ਮੈਂ ਸਾਈਕਲਿੰਗ ਫੈਡਰੇਸ਼ਨ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਮੰਨੀ ਜੀ ਸਾਡੇ ਹੈਗੇ ਨੇ ਸੈਕਟਰੀ ਜਨਰਲ ਨੇ ਸੋ ਇਸ ਸਾਈਕਲਿੰਗ ਫੈਡਰੇਸ਼ਨ ਵੱਲੋਂ ਇਹਦਾ ਉਦਮ ਕੀਤਾ ਗਿਆ ਮੈਂ ਉਹਦਾ ਸੀਨੀਅਰ